ਮੈਂ ਭੂਸ਼ਣ ਸ਼ਰਮਾ, ਸਲੇਮ ਟਾਬਰੀ, ਲੁਧਿਆਣਾ ਤੋਂ। ਸਾਡੇ ਬਿਜਲੀ ਦੇ ਬਿੱਲ ਜਿਹੜੇ ਪਹਿਲੇ ਬਹੁਤ ਜ਼ਿਆਦਾ ਆਉਂਦੇ ਸੀਗੇ, ਉਹ ਹੁਣ ਛੇ ਸੌ ਯੂਨਿਟ ਮਾਫ ਹੋ ਗਏ ਨੇ, ਜਿਨ੍ਹਾਂ ਵਿੱਚ ਸਾਡਾ ਬਿਲਕੁਲ ਬਿੱਲ ਜ਼ੀਰੋ ਹੀ ਆਉਂਦਾ ਜੀ।
ਮੇਰਾ ਨਾਮ ਸੋਨੀਆ, ਮੈਂ ਲੁਧਿਆਣਾ ਉੱਤਰੀ 'ਚ ਰਹਿੰਦੀ ਹਾਂ। ਪਹਿਲਾਂ ਸਾਡਾ ਬਿੱਲ ਮਤਲਬ ਕਿ ਬਹੁਤ ਜ਼ਿਆਦਾ ਆਉਂਦਾ ਸੀ, ਹੁਣ ਸਾਡਾ ਬਿੱਲ ਜ਼ੀਰੋ ਆਉਂਦਾ ਹੈ।
ਪਹਿਲਾਂ ਸਾਡਾ ਬਿਜਲੀ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ ਅਤੇ ਹੁਣ ਜ਼ੀਰੋ ਆਉਂਦਾ ਆ। ਇਸ ਕਰਕੇ ਪੰਜਾਬ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਮੇਰਾ ਨਾਮ ਬਲਜੀਤ ਕੌਰ ਹੈ। ਮੈਂ ਜ਼ਿਲ੍ਹਾ ਲੁਧਿਆਣਾ ਉੱਤਰੀ ਦੀ ਰਹਿਣ ਵਾਲੀ ਹਾਂ। ਪੰਜਾਬ ਸਰਕਾਰ ਵੱਲੋਂ ਸਾਨੂੰ ਛੇ ਸੌ ਯੂਨਿਟਾਂ ਮਾਫ਼ ਕੀਤੀਆਂ ਗਈਆਂ। ਪਹਿਲਾਂ ਸਾਡੇ ਘਰ ਦਾ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ। ਯੂਨਿਟਾਂ ਮਾਫ਼ ਕਰਨ ਤੋਂ ਬਾਅਦ ਸਾਡਾ ਬਿੱਲ ਹੁਣ ਜ਼ੀਰੋ ਆਉਂਦਾ ਹੈ।
ਤੇ ਬਿਜਲੀ ਫ੍ਰੀ ਆ ਰਹੀ ਹੈ ਨਾ? ਫ੍ਰੀ ਆ ਰਹੀ ਹੈ ਨਾ? ਨਾਲੇ ਹਰੇਕ ਨੂੰ, ਕੋਈ ਜਿਹੜਾ ਮਰਜ਼ੀ ਘਰ ਹੈ, ਛੇ ਸੌ ਯੂਨਿਟ ਹੈ, ਦੋ ਮਹੀਨਿਆਂ ਬਾਅਦ ਬਿੱਲ ਆਉਂਦਾ ਆਪਣੇ, ਪੰਜ ਸੌ ਨੱਬੇ ਪਚਾਨਵੇਂ ਰੱਖ ਲਓ, ਜਿਹੜਾ ਮਰਜ਼ੀ ਘਰ ਹੈ, ਬਿਜਲੀ ਦਾ ਬਿੱਲ ਨਹੀਂ ਆਊਗਾ।
ਜੋ ਅਸੀਂ ਪੈਸੇ ਸੀ ਮਤਲਬ ਕਿ ਪਹਿਲਾਂ ਬਿੱਲ 'ਚ ਦਿੰਦੇ ਸੀ, ਅਸੀਂ ਹੋਰ ਕੰਮ ਵਿੱਚ ਯੂਜ਼ ਕਰਦੇ ਹਾਂ।
ਅਤੇ ਉਹ ਪੈਸਾ, ਜੋ ਪੈਸਾ ਸਾਨੂੰ ਬਚਤ ਹੁੰਦਾ, ਉਹ ਸਾਡੇ ਹੋਰ ਕੰਮਾਂ ਵਿੱਚ ਲੱਗਿਆ ਜਾਂਦਾ ਹੈ ਅਤੇ ਉਸ ਲਈ ਸ ਪੰਜਾਬ ਸਰਕਾਰ ਦਾ ਸਾਨੂੰ ਬਹੁਤ ਬਹੁਤ ਧੰਨਵਾਦ।